ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਫਾਰਮ ਵਾਲੀ ਤੁਹਾਨੂੰ ਬੈੜ ਦਿਖਾਉਣੀ ਹੈ। ਸੇਲ ਆ, ਸਾਹਮਣੇ ਸਕਰੀਨ ਤੇ ਦੇਖਦੇ ਪਏ ਆ, ਬਾਹਰ ਗੱਡੀ ਖੜੇ ਆਪਾਂ ਇਹਨੂੰ। ਇਹ ਸੇਲ ਆ, ਡਿਟੇਲ ਇਹਦੇ ਬਾਰੇ ਵੀਰ ਨੂੰ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਜੀ ਆਪਣਾ।
ਵੀਰੇ ਨਾਮ ਜਸਵੀਰ ਸਿੰਘ ਆ ਤੇ ਗੁਰਮਾ ਪਿੰਡ ਆ ਆਪਣਾ।
ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂ ਵੀਰੇ, ਆਪਣਾ 82840
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ? 82840 99619।
99619।
ਜਿਹੜੇ ਆਪਾਂ ਬੈੜ ਦੇਖੀ ਜਾਂਦੇ ਇਸ ਵਾਰ ਸੂਆ ਕਿਹੜਾ ਸੂੰਦੀ ਹੈ ਜੀ ਇਹ?
ਤੀਜਾ ਵੀਰੇ।
ਤੀਜਾ ਸੂਆ ਸੂਣੀ ਆ। ਆਪਣੀ ਘਰ ਦੀ ਜੰਮਪਲੀ ਆ?
ਹਾਂ ਵੀਰੇ, ਜਮਾ ਘਰ ਦੀ ਆ।
ਠੀਕ ਆ, ਸਾਰੀ ਬਰੀਡ ਆਪਣੀ ਘਰ ਦੀ ਤਿਆਰ ਕਰੀ ਹੋਈ।
ਆਪਣੇ ਸਾਰੀਆਂ ਘਰ ਦੀਆਂ, ਕੋਈ ਗਾਂ ਬਾਹਰ ਨਹੀਂ।
ਠੀਕ ਆ, ਨਗ ਤੇਰੇ ਕੋਲ ਹੁਣ ਕਾਫੀ ਹੋ ਗਏ, ਤਾਂ ਕਰਕੇ ਇੱਕ ਅੱਧਾ ਆਪਾਂ ਸੇਲ ਕਰਨਾ ਹਨਾ।
ਹਾਂਜੀ ਵੀਰੇ। ਹਾਂ ਵੀਰੇ, ਬੱਸੀਆਂ ਪੰਜ ਛੇ ਰਲ ਗਈਆਂ ਨਵੀਆਂ।
ਠੀਕ ਆ, ਮਗਰ ਬੱਚੀ ਜਨਰੇਸ਼ਨ ਨਿਊ ਤਿਆਰ ਹੋ ਗਈ ਹੈ ਨਾ।
ਹਾਂ, ਵਹਿੜਾਂ ਸੂਪੀਆਂ ਨਵੀਆਂ।
ਤੇ ਤੀਜਾ ਸੂਆ ਸੂਰੀ ਆ, ਦਿਨ ਕਹਿ ਲੈਂਦੀ ਆ ਸੂਣ ਦੇ ਹਜੇ?
ਦਿਨ ਤੋਂ ਵੀਰੇ 3-4 ਕਿਲੋ ਰਹਿੰਦੇ ਨੇ ਵੈਸੇ ਮੂੰਹ ਦੇ।
ਠੀਕ ਆ, ਕਹਿੰਦੇ ਆਪਾਂ 5 ਦਿਨਾਂ ਦੇ ਅੰਦਰ ਸੂ ਪਊਗੀ।
ਹਾਂਜੀ ਵੀਰੇ, ਹਾਂਜੀ।
ਕਿੰਨਾ ਦੁੱਧ ਚੋਇਆ ਦੂਜੇ ਸੂਏ ਆਪਾਂ ਇਹਦਾ?
38 ਕਿਲੋ ਤੋਂ ਚੋਇਆ ਵੀਰੇ।
38 ਕਿਲੋ ਦੁੱਧ ਆਪਾਂ ਇਹਦਾ ਮਸ਼ੀਨੀ ਚੋਇਆ।
ਆਪਾਂ ਵੀਰੇ ਮਸ਼ੀਨ ਨਹੀਂ ਚਵਾਈ ਕਰਦੇ ਸਾਡੇ ਡੰਗਰਾਂ ਦੀ।
ਠੀਕ ਹੈ, ਤੇ ਅੱਗੇ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਵੀਰੇ ਸੈਕਸਡ ਲੱਗਿਆ ਹੋਇਆ ਇਹਦੇ।
ਠੀਕ ਹੈ, ਜ਼ਿਆਦਾ ਕਿਹੜਾ ਲੱਗਿਆ ਵਾ?
ਹਾਂ ਵੀਰੇ, ਜ਼ਿਆਦਾ।
ਠੀਕ ਹੈ, ਨੋਟ ਹੈਗਾ ਆਪਣੇ ਕੋਲ, ਦੱਸ ਦਾਂਗੇ ਆਪਾਂ।
ਹਾਂ ਵੀਰੇ, ਦੱਸ ਦਾਂਗੇ।
ਠੀਕ ਹੈ, ਤੇ ਐਤਕੀ ਕੀ ਮਨ ਕਹਿੰਦਾ ਆਪਣਾ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਦੁੱਧ ਵੀਰੇ 40 ਚੁਲੀ ਦੇ ਲਵੇ ਤਾਂ ਪਾਉਣਾ ਚਾਹੀਦਾ।
ਠੀਕ ਹੈ, ਕਹਿੰਦਾ ਆਪਾਂ 35 ਤੋਂ ਲੈ ਕੇ 40 ਦੇ ਵਿੱਚ ਚੱਲਣ ਵਾਲੀ ਵੈੜ ਹੈਗੀ ਆ।
ਹਾਂ ਵੀਰੇ।
ਤੇ ਬਾਕੀ ਹੁਣ ਮੂਹਰੇ ਮੌਸਮ ਵੀ ਵਧੀਆ ਹੁੰਦਾ ਵੀ 40 ਮੰਨ ਕੇ ਬੇਸ਼ੱਕ ਬੰਦਾ ਲੈ ਸਕਦਾ ਇਹਨੂੰ।
ਹਾਂ ਵੀਰੇ।
ਤੇ ਇਹਦੇ ਰੇਟ ਦੀ ਗੱਲ ਕਰੀਏ, ਰੇਟ ਕੀ ਰਹੂ ਇਹਦਾ?
ਰੇਟ ਵੀਰੇ 1.25।
ਮਾਨਤਾਨ ਹੋ ਜਾਊਗਾ?
ਕਰ ਦਾਂਗੇ ਵੀਰੇ ਕੋਈ।
ਧੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਬੈੜ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਪਲੀ ਵੀ ਜਿੰਦ ਜਾਨ ਵਾਲੀ ਬੈੜ ਆ। ਜੈਨੂਅਨ ਤੀਜਾ ਸੂਆ ਸੂੰਦੀ ਪਈ ਆ। ਸੂਣ ਦੇ ਵਿੱਚ ਅੱਜ ਇਹਦੇ 5-6 ਦਿਨ ਬਾਕੀ ਪਏ ਆ। 35 ਤੋਂ ਪਾਰ 37 38 ਕਿਲੋ ਦੁੱਧ ਮਾਲਕਾਂ ਨੇ ਇਹਦਾ ਦੂਜੇ ਸੂਏ ਚ ਹੋਏਗਾ। ਸੋ ਥਣ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣਾ, ਚਾਹੇ ਆਪਾਂ ਹੱਥੀਂ ਚਵਾਈ ਕਰ ਲਈਏ ਤੇ ਚਾਹੇ ਕਰ ਲਈਏ ਮਸ਼ੀਨੀ, ਦੋਨੇ ਟਾਈਪ ਦਾ ਬੈੜ ਦੇ ਥਣ ਲੱਗਿਆ ਵਾ। 1,25,000 ਰੁਪਏ ਕੀਮਤ ਆ, ਬਾਕੀ ਮੌਕੇ ਤੇ ਮਾਨਤਾਨ ਹੋ ਜੂ। ਪਿੰਡ ਗੁਰਮਾ, ਜ਼ਿਲ੍ਹਾ ਬਰਨਾਲਾ। ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।